ਸਤਲੁਜ ਦੀਆਂ ਮੱਛੀਆਂ ਮਾਸ ਨਹੀਂ ਖਾਂਦੀਆਂ ਅੱਜ ਕੱਲ੍ਹ, ਜਥੇਦਾਰਾਂ ਦਾ ਮਾਸ ਖਾਂਦੀਆਂ। ਇਹ ਗੱਲ ਮੌਕੇ ਦੇ ਐਸਪੀ ਨੇ ਕਹੀ ਸੀ ਅੱਜ ਦੇ ਦਿਨ, ਜਦੋਂ ਸ਼ਹੀਦ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਥਾਣੇ ਦੇ ਵਿੱਚ ਪਹਿਲਾਂ ਉਲਟਾ ਲਟਕਾ ਕੇ ਉਹਨਾਂ ਦਾ ਤਸ਼ੱਦਦ ਕਰਿਆ ਗਿਆ। ਅੱਖ ਉਹਨਾਂ ਦੀ ਬਾਹਰ ਲਮਕਦੀ ਸੀ ਇੱਥੇ, ਇੰਨਾ ਕੁੱਟਿਆ ਸੀ ਪੁਲਿਸ ਨੇ ਉਹਨਾਂ ਨੂੰ ਦਾਰੂ ਪੀ ਕੇ। ਫਿਰ ਚੱਡਿਆਂ ਦੇ ਵਿਚਾਲੇ ਜਦੋਂ ਉਹਨਾਂ ਦੇ ਪੈਰਾਂ ਦੀਆਂ ਠੁੱਡਾਂ ਮਾਰੀਆਂ ਸੀ ਨਾ, ਤਾਂ ਐਸਪੀ ਹੱਸ ਕੇ ਕਹਿੰਦਾ, ਜਥੇਦਾਰ ਦਾ ਮੂਤ ਨਿਕਲਿਆ। ਤੇ ਫਿਰ ਪੁਲਿਸ ਵਾਲੇ ਕਹਿੰਦੇ ਵੀ ਜਨਾਬ, ਮੂਤ ਨਹੀਂ ਨਿਕਲਿਆ, ਖੂਨ ਨਿਕਲਿਆ। ਇੰਨਾ ਤਸ਼ੱਦਦ ਹੋਇਆ ਸੀ ਉਹਨਾਂ ਤੇ। ਫਿਰ 2 ਨੰਬਰ ਬੈਠਕ ਦੇ ਵਿੱਚ ਉਹਨਾਂ ਟੋਟੇ ਕਰਕੇ ਬੋਰੀ ਦੇ ਵਿੱਚ ਪਾ ਕੇ ਸਤਲੁਜ ਦਰਿਆ ਦੇ ਵਿੱਚ ਉਹਨਾਂ ਨੂੰ ਸੁੱਟਿਆ ਗਿਆ ਸੀ। ਫਿਰ ਮੌਕੇ ਦੇ ਐਸਪੀ ਨੇ ਇਹ ਗੱਲ ਕਹੀ ਸੀ ਕਿ ਇਹ ਸਤਲੁਜ ਦੀਆਂ ਮੱਛੀਆਂ ਆਮ ਮਾਸ ਨਹੀਂ ਖਾਂਦੀਆਂ, ਜਥੇਦਾਰਾਂ ਦਾ ਮਾਸ ਖਾਂਦੀਆਂ। ਹੱਸ ਕੇ ਉਹ ਵੀ। ਆਹ ਕੁਛ ਹੋਇਆ ਸਾਡੀ ਕੌਮ ਨਾਲ। ਤੇ ਅਸੀਂ 3v2 ਦੇ ਵਿੱਚ ਗੱਡੀਆਂ ਦੀਆਂ ਛੱਤਾਂ ਤੇ ਖੜ੍ਹ ਕੇ ਲੱਕ ਮਾਰ ਰਹੇ ਹਾਂ, ਨੱਚ ਰਹੇ ਹਾਂ, ਨਵੇਂ ਸਾਲ ਮਨਾ ਰਹੇ।